ਓਕੇ।
ਆ ਕਿੱਥੋਂ ਆਏ ਜੀ?
ਪਿੰਡ ਬੁਰਜ ਰਾਠੀ ਤੋਂ ਸਰ।
ਆ ਸਰ, ਅ, ਜ਼ਿਲ੍ਹਾ ਪ੍ਰੀਸ਼ਦ 'ਚ ਪਹੁੰਚੇ ਹੋ, ਕਿਹੋ ਜਿਹੇ ਪ੍ਰਬੰਧ ਕੀਤੇ ਗਏ ਇੱਥੇ?
ਜ਼ਿਲ੍ਹਾ ਪ੍ਰੀਸ਼ਦ ਬਹੁਤ ਵਧੀਆ ਜੀ, ਸਾਰੇ ਪ੍ਰਬੰਧ ਠੀਕ ਚੱਲ ਰਹੇ ਨੇ। ਜ- ਜੇ ਕਿਸੇ ਨੂੰ ਚੁੱਲ੍ਹਾ ਟੈਕਸ ਲੈਣਾ ਹੈ, ਉਹ ਵੀ ਕੋਈ ਸਮੱਸਿਆ ਨਹੀਂ ਆ ਰਹੀ, ਨਾਲ ਦੀ ਨਾਲ ਚੁੱਲ੍ਹਾ ਟੈਕਸ ਮਿਲ ਰਿਹਾ ਹੈ। ਐਨ ਓ ਸੀ ਨਾਲ ਦੀ ਨਾਲ ਅਪਲਾਈ ਹੋ ਰਿਹਾ ਹੈ, ਘੰਟੇ ਬਾਅਦ ਜਿਹੜਾ ਉਹ ਐਨ ਓ ਸੀ ਹੈ ਸਾਰੇ ਬੰਦਿਆਂ ਨੂੰ ਪ੍ਰਾਪਤ ਹੋ ਜਾਂਦਾ ਹੈ ਤੇ ਫਾਰਮ ਜਮ੍ਹਾਂ ਕਰਾਉਣ ਦੇ ਵਿੱਚ ਵੀ ਕੋਈ ਸਮੱਸਿਆ ਨਹੀਂ ਆ ਰਹੀ। ਲਾਈਨ ਬਾਅਦ ਸਾਰੇ ਬੰਦੇ ਆਪਦੇ ਆਪਦੇ ਫਾਰਮ ਜਮ੍ਹਾਂ ਕਰਾ ਰਹੇ ਹਾਂਜੀ।
ਕਰ ਰਹੇ ਨੇ? ਡੀਲ ਵਧੀਆ ਕਰ ਰਹੇ ਨੇ?
ਬਹੁਤ ਵਧੀਆ ਡੀਲ ਕਰ ਰਿਹਾ ਜੀ ਸਾਰੇ ਮੁਲਾਜ਼ਮ ਤੇ ਕਿਸੇ ਬੰਦੇ ਨੂੰ ਕੋਈ ਸਮੱਸਿਆ ਨਹੀਂ ਹੈਗੀ।
ਤੇ ਤੁਸੀਂ ਵੀ ਅੱਜ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਬੁਰਜ ਰਾਠੀ ਤੋਂ ਆਏ ਹਾਂ ਸਰ।
ਠੀਕ।
ਹਾਂਜੀ।
ਤਾਂ ਸਰ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਚੋਣਾਂ ਹੈਗੇ, ਭਾਈਚਾਰਕ ਸਾਂਝ ਬਣਾ ਕੇ ਰੱਖਣ ਦੀ ਲੋੜ ਹੈਗੀ ਹੈ ਪਿੰਡ 'ਚ?
ਸਾਡੀ ਤਾਂ ਇਹੀ ਬੇਨਤੀ ਹੈ ਜੀ ਸਾਰੇ ਮਤਲਬ ਲੋਕਾਂ ਨੂੰ ਵੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਸਰਬਸੰਮਤੀ ਕਰੋ, ਪੰਚਾਇਤ ਮੈਂਬਰਾਂ ਦੀ ਵੀ ਸਰਬਸੰਮਤੀ ਕਰੋ ਤੇ ਸਰਪੰਚਾਂ ਦੀ ਵੀ ਸਰਬਸੰਮਤੀ ਕਰੋ। ਚਲੋ ਕੁਛ ਹੁੰਦੀ ਹੈ ਬੰਦੇ ਪਿੰਡਾਂ ਦੇ ਵਿੱਚ ਉਹ ਨਹੀਂ ਸਰਬਸੰਮਤੀ ਹੋਣ ਦਿੰਦੇ, ਤਾਂ ਉਹ ਲੋਕ ਆਪੇ ਫਿਰ ਉਹਦਾ ਵੇਖਦੇ ਆ ਵੀ ਇਹ ਬੰਦਾ ਕੌਣ ਇਹ- ਇਹਦੇ ਵਿੱਚ ਡਿੱਕਾ ਲਾ ਰਿਹਾ ਹੈ, ਉਹ ਫਿਰ ਉਹਦਾ ਜਵਾਬ ਹੈ ਜਿਹੜਾ ਉਹ ਲੋਕ ਹੀ ਦਿੰਦੇ ਆ।
ਅ, ਵੀ ਕੀ ਨਾਮ ਹੈ?
ਸੁਖਵੀਰ ਸਿੰਘ ਸੁੱਖਾ ਜੀ।
ਸੁਖਬੀਰ, ਨੌਜਵਾਨ ਹੈਗਾ ਹੈ, ਪੰਚਾਇਤੀ ਚੋਣਾਂ ਹੁੰਦੀਆਂ ਨੇ, ਕਿਵੇਂ ਸੰਦ ਬਣਾ ਕੇ ਰੱਖਣ ਦੀ ਲੋੜ ਹੈਗੀ ਪਿੰਡ ਵਾਸੀਆਂ ਨੂੰ?
ਮੈਂ ਤਾਂ ਜੀ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਣਾ ਵੀ ਵੱਧ ਤੋਂ ਵੱਧ ਨੌਜਵਾਨ ਵੀ ਆਉਣ ਇਸ ਕੰਮ 'ਚ ਅੱਗੇ। ਮੈਂ ਤਾਂ ਇਹ ਕਹਿਣਾ ਵੀ ਸਰਪੰਚੀ ਲਾ ਲਓ ਚਾਹੇ ਮੈਂਬਰੀ, ਵੀ ਨੌਜਵਾਨਾਂ ਦੀ ਵਿੱਚ ਦੀ ਸੋਚ ਬਹੁਤ ਵਧੀਆ ਹੈਗੀ ਹੈ, ਵੀ ਪਿੰਡਾਂ 'ਚ ਨੌਜਵਾਨਾਂ ਦੇ ਬਹੁਤ ਵਧੀਆ ਸੋਚ ਲੈ ਕੇ ਚੱਲੇ ਹੋਏ ਨੇ ਵਿੱਚ ਨੌਜਵਾਨ, ਵੀ ਪਿੰਡਾਂ 'ਚ ਜਿਹੜਾ ਕੋਈ ਨਸ਼ੇ ਪੱਤੇ ਤੋਂ ਵੀ ਰਹਿਤ ਹੋਵੇ ਕੰਮ, ਵੀ ਜਿਹੜਾ ਉਹਦਾ ਵੋਟ ਹੈ, ਵੀ ਦੇਖੋ ਇਹਨੂੰ ਕਿਸੇ ਵੀ ਤਰ੍ਹਾਂ ਦੇ ਨਸ਼ੇ ਪੱਤੇ ਵਾਸਤੇ ਵੀ ਇਹਨੂੰ ਵੋਟ ਬੈਂਕ ਨੂੰ ਆਪਦੇ ਨੂੰ ਖਰਾਬ ਨਾ ਕਰੋ। ਵੀ ਇਹ ਆਪਾਂ ਪੰਜ ਸਾਲਾਂ ਵਾਸਤੇ ਇਹ ਦੇਖਣਾ ਹੁੰਦਾ ਹੈ ਵੀ ਪਿੰਡ 'ਚ ਕੰਮ ਕਿਹੜਾ ਬੰਦਾ ਸਹੀ ਕਰਾਊਗਾ।